ਪਿੰਡਾਂ ਦੇ ਵਿੱਚ ਲੋਕ ਪੰਚਾਇਤਾਂ ਇਸ ਕਰਕੇ ਚੁਣਦੇ ਨੇ ਕਿ ਪਿੰਡਾਂ ਦੇ ਵਿੱਚ ਸਰਪੰਚ, ਪੰਚ ਪਿੰਡ ਦਾ ਵਿਕਾਸ ਕਰਨ, ਪਰ ਜਦੋਂ ਪਿੰਡ ਦਾ ਸਰਪੰਚ ਹੀ ਕਿਤੇ ਨਾ ਕਿਤੇ ਨਸ਼ਾ ਵੇਚਣ ਜਾਂ ਨਸ਼ਾ ਖਾਣ ਪੀਣ ਲੱਗ ਜਾਵੇ ਤਾਂ ਫਿਰ ਉਸ ਪਿੰਡ ਦਾ ਰੱਬ ਹੀ ਰਾਖਾ ਹੈ, ਕਿਉਂਕਿ ਪਿੰਡਾਂ ਸਰਪੰਚਾਂ ਦਾ ਕੰਮ ਹੁੰਦਾ ਹੈ ਕਿ ਪਿੰਡਾਂ ਦੇ ਵਿੱਚ ਜੋ ਨੌਜਵਾਨ ਨਸ਼ੇ ਦੇ ਵਿੱਚ ਗ੍ਰਸਤ ਨੇ ਜਾਂ ਫਿਰ ਨਸ਼ਾ ਵੇਚਦੇ ਨੇ, ਉਹਦੀ ਜਾਣਕਾਰੀ ਪੁਲਿਸ ਨੂੰ ਦੇਵੇ ਜਾਂ ਫਿਰ ਬੱਚਿਆਂ ਨੂੰ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਬੱਚਿਆਂ ਵਾਸਤੇ ਪਿੰਡ ਦੇ ਵਿੱਚ ਗਰਾਊਂਡ ਬਣਾਵੇ। ਪਰ ਇੱਕ ਪਿੰਡ ਦੇ ਮੌਜੂਦਾ ਸਰਪੰਚ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਸ ਦੇ ਕੋਲੋਂ 1.5 ਕਿਲੋ ਭੁੱਕੀ, ਚੂਰਾ ਪੋਸਤ ਬਰਾਮਦ ਹੋਈ ਹੈ। ਖਬਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਨਜ਼ਦੀਕ ਪਿੰਡ ਮਸੋਲ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਮਸੋਲ ਪਿੰਡ ਦਾ ਮੌਜੂਦਾ ਸਰਪੰਚ, ਜੋ ਕਿ ਲੋਕਾਂ ਨੇ ਚੁਣ ਕੇ ਬਣਾਇਆ ਸੀ, ਉਸ ਦੇ ਕੋਲੋਂ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਨਾਕੇ ਦੌਰਾਨ 1.5 ਕਿਲੋ ਭੁੱਕੀ ਬਰਾਮਦ ਕੀਤੀ ਹੈ ਤੇ ਉਸ ਦੇ ਨਾਲ ਦਾ ਇੱਕ ਸਾਥੀ, ਉਸ ਨੂੰ ਵੀ ਗ੍ਰਿਫਤਾਰ ਕੀਤਾ ਹੈ। ਦੱਸ ਦਿੰਦੇ ਹਾਂ ਕਿ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਪੁਲਿਸ ਨੇ ਲਿਆ ਹੈ। ਰਿਮਾਂਡ ਦੌਰਾਨ ਪੁਲਿਸ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ ਤੇ ਨਾਲ ਦੀ ਨਾਲ ਦੱਸ ਦਿੰਦੇ ਹਾਂ ਕਿ ਪਿੰਡ ਦੇ ਵਿਕਾਸ ਜਿਸ ਸਰਪੰਚ ਨੇ ਕਰਾਉਣਾ ਸੀ, ਹੁਣ ਉਹ ਜੇਲ੍ਹ ਦੀ ਸਲਾਖਾਂ ਦੇ ਵਿੱਚ ਜਾ ਰਿਹਾ ਹੈ। ਪੁਲਿਸ ਵੱਲੋਂ ਕਿਹਾ ਗਿਆ, ਭਾਵੇਂ ਕੋਈ ਬੰਦਾ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਕੋਈ ਅਹੁਦੇਦਾਰ ਹੋਵੇ, ਅਗਰ ਕੋਈ ਨਸ਼ੇ ਵੇਚਦਾ ਹੈ ਜਾਂ ਖਾਂਦਾ ਹੈ ਤਾਂ ਜਿਸ ਤਰੀਕੇ ਦੀ ਇਹ ਕਾਰਵਾਈ ਪੁਲਿਸ ਕਰ ਰਹੀ ਹੈ ਤਾਂ ਅਸੀਂ ਬਖਸ਼ਾਂਗੇ ਨਹੀਂ, ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ। ਕਈ ਵੱਡੇ ਵੱਡੇ ਨਸ਼ਾ ਤਸਕਰਾਂ ਨੂੰ ਹੁਣ ਤੱਕ ਪੁਲਿਸ ਨੇ ਜੇਲ੍ਹਾਂ ਦੀ ਸਲਾਖਾਂ ਦੇ ਵਿੱਚ ਪਹੁੰਚਾਇਆ ਤੇ ਦੂਜੇ ਨਾਲ ਦੀ ਨਾਲ ਦੱਸ ਦਿੰਦੇ ਕਿ ਜਿਨ੍ਹਾਂ ਲੋਕਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਪ੍ਰਾਪਰਟੀਆਂ ਦੇ ਉੱਤੇ ਵੀ ਪੀਲਾ ਪੰਜਾ ਪੰਜਾਬ ਪੁਲਿਸ, ਪੰਜਾਬ ਸਰਕਾਰ ਚਲਾ ਰਹੀ ਹੈ। ਹੁਣ ਤੱਕ ਕਾਫੀ ਘਰ ਜਿਹੜੇ ਪੰਜਾਬ ਪੁਲਿਸ ਨੇ ਉਹਨਾਂ ਨਸ਼ਾ ਤਸਕਰਾਂ ਨੇ ਤੋੜ ਦਿੱਤੇ ਨੇ, ਜਿਨ੍ਹਾਂ ਨੇ ਨਸ਼ਾ ਵੇਚ ਕੇ ਵੱਡੀ ਵੱਡੀ ਕੋਠੀਆਂ, ਕਾਰਾਂ, ਜ਼ਮੀਨਾਂ ਬਣਾਈਆਂ ਸੀ। ਤਾਂ ਇਸ ਨੂੰ ਲੈ ਕੇ ਮੋਹਾਲੀ ਪੁਲਿਸ ਦੇ ਨਵਾਂ ਗਰਾਉਂ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ। ਪੁਲਿਸ ਨੂੰ ਗੁਪਤ ਸੂਚਨਾ ਸੀ ਕਿਤੇ ਨਾ ਕਿਤੇ ਨਾਡਾ ਪਿੰਡ ਦੇ ਨਜ਼ਦੀਕ ਕਿ ਵਿਅਕਤੀ ਕੁਝ ਨਸ਼ਾ ਲੈ ਕੇ ਆ ਰਹੇ ਨੇ। ਪੁਲਿਸ ਨੇ ਦੱਸਿਆ ਕਿ ਨਾਕੇ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਕੋਲੋਂ 1.5 ਕਿਲੋ ਭੁੱਕੀ ਬਰਾਮਦ ਹੋਈ ਹੈ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ। ਇਸ ਮੌਕੇ ਥਾਣਾ ਨਵਾਂ ਗਰਾਉਂ ਦੇ ਐਸਐਚਓ ਗੁਰਮੇਹਰ ਸਿੰਘ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ। ਕੱਟ। ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਪੰਜਾਬ ਦੇ ਵਿੱਚ ਮੁਹਿੰਮ, ਤੇ ਤੁਹਾਡੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਰਾਤ ਦੱਸਿਆ ਜਾ ਰਿਹਾ ਕਿ ਦੋ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਕੀ ਉਹਨਾਂ ਕੋਲੋਂ ਬਰਾਮਦ ਹੋਇਆ ਹੈ ਤੇ ਕਿੱਥੋਂ ਗ੍ਰਿਫਤਾਰ ਕੀਤਾ?
ਦੋ ਵਿਅਕਤੀ ਜਿਹੜੇ ਨੇ, ਮੱਖਣ ਸਿੰਘ ਤੇ ਬਿੰਦਰ ਸਿੰਘ, ਦੋਨਾਂ ਕੋਲੋਂ 1 ਕਿਲੋ 500 ਗ੍ਰਾਮ ਭੁੱਕੀ ਬਰਾਮਦ ਕੀਤੀ ਗਈ ਹੈ ਜੀ, ਜੋ ਕਿ ਨਾਡਾ ਪਿੰਡ ਚੋਂ ਫੜੇ ਗਏ ਸੀਗੇ। ਭੁੱਕੀ ਵੇਚਣ ਦਾ ਕੰਮ ਕਰਦੇ ਸੀਗੇ। ਦੋਨਾਂ ਨੂੰ ਫੜਿਆ ਗਿਆ, ਜਿਨ੍ਹਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਲਿਆ ਗਿਆ ਸੀਗਾ ਜੀ। ਬਾਕੀ ਪੁੱਛਗਿੱਛ ਜਾਰੀ।
ਸਰ, ਪਹਿਲਾਂ ਵੀ ਵੇਚਦੇ ਸੀ ਜਾਂ ਫਿਰ ਕੋਈ ਪਹਿਲਾਂ ਹੀ ਮੁਕੱਦਮਾ ਹੈ ਨਾ ਦਰਜ ਕੋਈ?
ਪਹਿਲਾਂ ਵਾਲੇ ਮੁਕੱਦਮੇ ਜਿਹੜਾ ਬਿੰਦਰ ਸਿੰਘ ਹੈ ਜੀ, ਉਹਦੇ ਤੇ ਪਹਿਲਾਂ ਇੱਕ ਮੁਕੱਦਮਾ ਲੱਕੜ ਚੋਰੀ ਦਾ ਕੋਈ ਮੁਕੱਦਮਾ ਹੈ ਦੂਜਾ, ਤੇ ਜਿਹੜਾ ਮੱਖਣ ਸਿੰਘ ਹੈ ਉਹ ਤੇ ਪੁਰਾਣਾ ਇੱਕ NDPS ਦਾ ਮੁਕੱਦਮਾ ਹੈ।
ਸਰ, ਕੋਈ ਦੱਸਿਆ ਇਹ ਵੀ ਜਾ ਰਿਹਾ ਕਿ ਪਿੰਡ ਮਸੋਲ ਦਾ ਜਿਹੜਾ ਪਿੰਡ ਦਾ ਕੋਈ ਸਰਪੰਚ ਹੈ ਜੀ ਇਹ ਮੌਜੂਦਾ ਜੀ?
ਹਾਂਜੀ, ਬਿੰਦਰ ਸਿੰਘ ਜਿਹੜੇ ਨੇ ਉਹ ਮਸੌਲ ਪਿੰਡ ਦੇ ਸਰਪੰਚ ਨੇ ਜੀ।
ਸਰ, ਕਿਸ ਪਾਰਟੀ ਨਾਲ ਸੰਬੰਧ ਰੱਖਦੇ, ਕੁਛ ਇਹ ਆਈ ਜਾਣਕਾਰੀ ਸਾਹਮਣੇ?
ਨਹੀਂ, ਇਹ ਨਹੀਂ ਪਤਾ ਲੱਗਿਆ, ਪਰ ਸਰਪੰਚ ਨੇ ਜੀ ਮਸੌਲ ਪਿੰਡ ਦੇ।
ਇਹ ਹੁਣ ਇਹਨਾਂ ਨੂੰ ਭੇਜਤਾ ਜੇਲ੍ਹ, ਕਿਹੜੀ ਧਾਰਾਵਾਂ ਦੇ ਨਾਲ ਮਾਮਲਾ ਦਰਜ ਕੀਤਾ ਸੀ?
15/61/85 NDPS ਦੇ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ ਜੀ।
ਹਾਂਜੀ।
ਹੁਣ ਰੋਪੜ ਜੇਲ੍ਹ ਇਹਨਾਂ ਨੂੰ ਬੰਦ ਕਰਾ ਦਿੱਤਾ ਗਿਆ।
ਇਹਨਾਂ ਦਾ ਕੋਈ ਹੋਰ ਵੀ ਪਤਾ ਲੱਗਿਆ ਕਿ ਹੋਰ ਕੋਈ ਸਾਥੀ ਕਿੱਥੋਂ ਲੈ ਕੇ ਆਉਂਦੇ ਸੀ ਇਹ ਚੂਰਾ ਪੋਸਤ ਜਾਂ ਫਿਰ ਕਿੱਥੇ ਕਿੱਥੇ ਵੇਚਦੇ ਸੀ, ਕੋਈ ਇਸ ਤਰੀਕੇ ਦਾ ਪਤਾ ਲੱਗਿਆ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਬਾਅਦ ਚ ਦੱਸ ਦਿੱਤਾ ਜਾਊਗਾ ਪ੍ਰੈਸ ਨੂੰ।
ਤੋ ਦੇਖ ਸਕਦੇ ਹੋ ਜਿਸ ਤਰੀਕੇ ਨਾਲ SHO Gurmehar Singh ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਪਿੰਡ ਦੇ ਮੌਜੂਦਾ ਸਰਪੰਚ ਨੂੰ ਗ੍ਰਿਫਤਾਰ ਕੀਤਾ ਹੈ 1.5 ਕਿਲੋ ਭੁੱਕੀ ਦੇ ਸਮੇਤ। ਪੁਲਿਸ ਨੂੰ ਦੱਸਿਆ ਗਿਆ ਕਿ ਆਉਣ ਵਾਲੇ ਦਿਨਾਂ ਵਿੱਚ ਲਗਾਤਾਰ ਪੁਲਿਸ ਸਖਤੀ ਦੇ ਵਿੱਚ ਹੈ, ਭਾਵੇਂ ਕੋਈ ਵੀ ਹੋਵੇ ਅਸੀਂ ਬਖਸ਼ਾਂਗੇ ਨਹੀਂ। ਪੁਲਿਸ ਵੱਲੋਂ ਜਗ੍ਹਾ ਜਗ੍ਹਾ ਨਾਕੇ ਲਗਾ ਕੇ ਗੁਪਤ ਸੂਚਨਾ ਆਧਾਰ ਦੇ ਉੱਤੇ ਵੱਡੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਲੋਕਾਂ ਨੂੰ ਵੀ ਅਪੀਲ ਹੈ ਕਿ ਅਗਰ ਕੋਈ ਇਸ ਤਰੀਕੇ ਨਸ਼ਾ ਤਸਕਰ ਜਾਂ ਫਿਰ ਕੋਈ ਨਸ਼ਾ ਵੇਚਦਾ ਤੁਹਾਡੇ ਇਲਾਕੇ ਦੇ ਵਿੱਚ ਘੁੰਮ ਰਿਹਾ ਤਾਂ ਉਹਦੀ ਜਾਣਕਾਰੀ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਪਰ ਹੁਣ ਸਵਾਲ ਇਹ ਵੀ ਪੈਦਾ ਹੁੰਦੇ ਨੇ ਕਿ ਇਹ ਸਰਪੰਚ ਕਿਸ ਪਾਰਟੀ ਨਾਲ ਜੁੜਿਆ ਹੋਇਆ ਸੀ, ਕਿਹੜੀ ਪਾਰਟੀ ਦੇ ਨਾਲ ਖੜ੍ਹ ਕੇ ਫੋਟੋ ਖਿਚਾਉਂਦਾ ਰਿਹਾ, ਕਿਸ ਪਾਰਟੀ ਦੇ ਨਾਲ ਇਹ ਸੰਬੰਧਿਤ ਸੀ, ਇਹ ਵੀ ਕਾਫੀ ਸਵਾਲ ਲੋਕਾਂ ਦੇ ਹੋਣਗੇ। ਪਰ ਅਸੀਂ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ ਜਾਂ ਫਿਰ ਜਿੰਨੀਆਂ ਪਾਰਟੀਆਂ ਨੇ, ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਕੋਈ ਪਿੰਡ ਦੇ ਵਿੱਚ ਸਰਪੰਚ ਬਣਦਾ ਹੈ, ਪੰਚਾਇਤ ਬਣਦੀ ਹੈ, ਤਾਂ ਉਹ ਪਿੰਡ ਦੀ ਸਾਂਝੀ ਪੰਚਾਇਤ ਹੁੰਦੀ ਹੈ, ਉਹ ਕਿਸੇ ਪਾਰਟੀ ਦੀ ਨਹੀਂ ਹੁੰਦੀ। ਪਰ ਕਈ ਸਿਆਸੀ ਪਾਰਟੀਆਂ ਆਪਣਾ ਸਰੋਪਾ ਪਾ ਕੇ, ਆਪਣਾ ਪਾਰਟੀ ਦਾ ਲੋਗੋ ਲਾ ਕੇ ਉਸ ਨੂੰ ਇਹ ਕਹਿ ਦਿੰਦੀਆਂ ਨੇ ਕਿ ਸਾਡੀ ਪਾਰਟੀ ਦਾ ਸਰਪੰਚ ਬਣਿਆ ਹੈ। ਭਾਵੇਂ ਉਹ ਜਿਤਾਇਆ ਲੋਕਾਂ ਨੇ ਵੋਟਾਂ ਪਾ ਕੇ ਹੈ, ਪਰ ਆਪਣੀ ਪਾਰਟੀ ਦਾ ਟੈਗ ਲਾਉਂਦੇ ਨੇ। ਪਰ ਜਦੋਂ ਹੁਣ ਨਸ਼ੇ ਸਮੇਤ ਫੜਿਆ ਗਿਆ, ਫਿਰ ਉਹਨਾਂ ਪਾਰਟੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ ਕਿ ਸਾਡੇ ਤੋਂ ਗਲਤੀ ਹੋਈ ਹੈ ਕਿ ਇਹ ਸਾਡਾ ਸਰਪੰਚ ਸੀ, ਇਸ ਨਸ਼ਾ ਵੇਚਿਆ, ਇਸ ਤੋਂ ਗਲਤੀ ਹੋਈ ਹੈ, ਤਾਂ ਇਸ ਤਰੀਕੇ ਦੀ ਤਸਵੀਰ ਸਾਹਮਣੇ ਆਉਣੀ ਚਾਹੀਦੀ ਹੈ। ਪਰ ਹੁਣ ਕੋਈ ਸਿਆਸੀ ਪਾਰਟੀ ਬੋਲ ਕੇ ਰਾਜੀ ਨਹੀਂ। ਅਸੀਂ ਕਈ ਲੋਕਾਂ ਤੋਂ ਪਤਾ ਕੀਤਾ, ਤਸਵੀਰਾਂ ਵੀ ਨੇ ਵੱਡੇ ਵੱਡੇ ਲੀਡਰਾਂ ਦੇ ਨਾਲ, ਪਰ ਉਹ ਜਨਤਕ ਕਰ ਦਈਏ ਤਾਂ ਕਾਫੀ ਵੱਡੇ ਖੁਲਾਸੇ ਹੋ ਜਾਣਗੇ। ਪਰ ਲੋਕਾਂ ਵੱਲੋਂ ਤਸਵੀਰਾਂ ਸਾਨੂੰ ਸਾਂਝੀਆਂ ਨਹੀਂ ਕੀਤੀਆਂ ਗਈਆਂ, ਦੱਸਿਆ ਜ਼ਰੂਰ ਗਿਆ, ਪਰ ਜਦੋਂ ਤੱਕ ਸਾਡੇ ਕੋਲ ਸਬੂਤ ਨਹੀਂ ਹੁੰਦਾ ਫਿਰ ਗੱਲ ਜਨਤਕ ਕਰਨੀ ਵੀ ਸਹੀ ਨਹੀਂ ਹੁੰਦੀ। ਪਰ ਲੋਕਾਂ ਨੂੰ ਆਪ ਸਮਝਦਾਰ ਹੋਣਾ ਚਾਹੀਦਾ ਹੈ, ਲੀਡਰਾਂ ਨੂੰ ਸਮਝਦਾਰ ਹੋਣਾ ਚਾਹੀਦਾ ਹੈ ਕਿ ਕਿਸੇ ਵੀ ਸਰਪੰਚ ਪੰਚ ਨੂੰ ਪਾਰਟੀ ਦਾ ਆਪਣੀ ਦਾ ਨਹੀਂ ਸਮਝਣਾ ਚਾਹੀਦਾ। ਉਹ ਪਿੰਡ ਦਾ ਸਾਂਝਾ ਸਰਪੰਚ ਹੁੰਦਾ ਹੈ, ਪੰਚ ਹੁੰਦਾ ਹੈ, ਤਾਂ ਉਹਦੇ ਉੱਤੇ ਆਪਣੀ ਪਾਰਟੀ ਦਾ ਕਦੇ ਵੀ ਟੈਗ ਨਹੀਂ ਲਾਉਣਾ ਚਾਹੀਦਾ। ਪਤਾ ਨਹੀਂ ਹੁੰਦਾ ਸਮਾਂ ਕਿਹੋ ਜਿਹਾ ਆਵੇ। ਜਿਸ ਤਰੀਕੇ ਨਾਲ ਹੁਣ ਪਿੰਡ ਮਸੋਲ ਦੇ ਸਰਪੰਚ ਹੁਣ ਭੁੱਕੀ ਸਮੇਤ ਫੜਿਆ ਗਿਆ, ਹੁਣ ਕਿਉਂ ਨਹੀਂ ਪਾਰਟੀ ਕੋਈ ਅੱਗੇ ਆਉਂਦੀ ਕਿ ਹਾਂ ਸਾਡਾ ਸਰੋਪਾ ਪਾਰਟੀ ਦਾ ਪਾਇਆ ਹੋਇਆ ਸੀ, ਸਾਡਾ ਟੈਗ ਲਾਇਆ ਹੋਇਆ ਸੀ, ਸਾਡੀ ਪਾਰਟੀ ਦਾ ਇਸ ਜਗ੍ਹਾ ਦੇ ਉੱਤੇ ਇਸ ਨੂੰ ਸਰਪੰਚ ਬਣਾਇਆ ਸੀ। ਤਾਂ ਇਹ ਤਸਵੀਰਾਂ ਦੇਖਣ ਯੋਗ ਨੇ। ਤਾਂ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਪੁਲਿਸ ਵੱਲੋਂ ਵੱਡੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਹੋਰ ਕਿੰਨੇ ਕੁ ਵੱਡੇ ਨਸ਼ਾ ਤਸਕਰ ਫੜੇ ਜਾਂਦੇ ਨੇ। ਤੁਹਾਡੇ ਕੈਮਰਾਮੈਨ ਕਰਨ ਦੇ ਨਾਲ ਹਰਤੇਜ ਸਿੰਘ।